ਅਸਿਕਾ ਦੋਸਤੋ ਮੈਂ ਰਮੇਸ਼ ਕਪਾ ਚਾਂਸਵੇਰਾ ਕਰਤਾ ਨਿਊਜ਼ ਕੋਰਪ ਰਾਣੀ ਦਾ ਅਸੀਂ ਖੜੇ ਆ ਪਾਸ ਸਹੀ ਤਸਵੀਰ ਦੁਆਰਾ ਵੱਡਾ ਲਿੰਗ ਸਿੰਘ ਬਾਬਾ ਬੁੱਢਾਦਲ ਦੇ ਜਥੇਦਾਰ ਬਾਬਾ ਪਰਵਾਨ ਸਿੰਘ ਜੀ ਨੇ ਪ੍ਰੈਸ ਮੀਟਿੰਗ ਸੱਦੀ ਉਸ ਵਿੱਚ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਔਰ ਮਾਤਾ ਸੁਲਖਣੀ ਦੇਵੀ ਜੀ ਦੇ ਵਿਆਹ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ 30 8 2025 ਦਿਨ ਸ਼ਨੀਵਾਰ ਨੂੰ ਸਮਾਸ਼ਮੀ 5 ਵਜੇ ਤੋਂ ਲੈ ਕੇ ਰਾਤ ਕਰੀਬ 10 ਵਜੇ ਤੱਕ ਜੋ ਉੱਥੇ ਕੀਰਤਨ ਦਰਬਾਰ ਹੋਵੇਗਾ ਔਰ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਬਾਅਦ ਤੜਕੇ ਉੱਥੇ ਪਹੁੰਚਣਾ ਔਰ ਸੰਗਤਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਚਾਹ ਪ੍ਰਸ਼ਾਦੇ ਦਾ ਲੰਗਰ ਚੱਲੇਗਾ ਉਸ ਦੇ ਵਿੱਚ ਸੇਵਾ ਵੀ ਕਰਨੀ ਹੈ ਔਰ ਜੋੜੇ ਜੋੜਿਆਂ ਦੀ ਸੇਵਾ ਵੀ ਕਰਨੀ ਹੈ ਔਰ ਜੋ ਵੀ ਦਾਨੀ ਸੱਜਣ ਕੋਈ ਯੋਗਦਾਨ ਪਾਉਣਾ ਚਾਹੁੰਦੇ ਆ ਉਹ ਵੀ ਪਾ ਸਕਦਾ ਹੈ ਇਸ ਕਰਕੇ ਇਸ ਵੱਤ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨੀ ਦੇਖਦੇ ਹਾਂ ਬਹੁਤ ਹੈ ਹਾਂ ਸਕਾਰ ਦੇ ਵਿੱਚ ਹਾਂ ਜੀ ਪਾਣੀ ਦੇ ਵਿੱਚ ਵਿੱਚ ਬਹੁਤ ਜਿਆਦਾ ਸੁਗਮ ਚੱਲ ਰਿਹਾ ਹੈ ਨਹੀਂ ਆਈ ਉੱਥੇ ਤਾਂ ਵਗੜ ਹੜਤਾਲੀ ਵੀਰੋ ਭੋਗ ਕੈਨਸਲੀ ਬਹੁਤ ਸੁਣੋ ਬੋਲੇ ਜਿੰਨੇ ਤੇ ਮਹਾਸਤਰੀ ਨੇ ਗੁਰਪ੍ਰਬ ਨੂੰ ਲੈ ਕੇ ਜੋ ਗ੍ਰੈਸਮੈਲ ਨੇ ਕੀਤੀ ਰਹੀ ਦੀ ਇਹ ਨਹੀਂ ਕਹਿਣਾ ਚਾਹੁੰਦਾ ਪਹਿਲੋ ਦਾ ਚਕਰਾਨਾ ਕਰਦੇ ਉਸ ਮਾਲਕ ਦਾ ਪਰਮੇਸ਼ਰ ਦਾ ਜਿਹਨੇ ਸਾਨੂੰ ਇਹ ખ્રਿਸਤ ਮਾਰਗ ਦੇ ਵਿੱਚ ਬਹੁਤ ਪ੍ਰਫੁੱਲਤ ਤੇ ਪੱਕਾ ਕੀਤਾ ਹੈ ਕਿ ਜਿਹੜਾ ਗ੍ਰੈਸਤ ਮਾਰਗ ਹੈ ਸਭ ਤੋਂ ਸੱਚਾ ਤੇ ਸੱਚਾ ਮਾਰਗ ਹੈ ਤੇ ਪਰਮਾਤਮਾ ਦੀ ਦੱਸੀ ਹੋਈ ਮਰਯਾਦਾ ਅੱਗੇ ਵਧਾਉਣ ਵਾਸਤੇ ਹੀ ਇਹ ਗੋਲ ਨਾਨਕਾ ਪਰਮੇਸ਼ਰ ਉਤਾਰ ਲਿਓ ਸ਼ੁਭ ਬੰਸ ਪ੍ਰਧਾਨਾ ਲੰਕਾਰ ਦਾ ਸਰੂਪ ਧਾਰ ਕੇ ਗੋਨਾਗਦੇ ਜੀ ਪਾਤਸ਼ਾਹੀ ਇਸ ਸੰਸਾਰ ਦੇ ਆਏ ਜਿਹੜਾ ਆਪਾਂ ਵਿਆਹ ਮਨਾਉਣਿਆਂ ਦਾ ਸ਼ੁਕਰਾਨਾ ਕਰਦੇ ਆਂ ਖੁਸ਼ੀਆਂ ਕਰਦੇ ਆਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਇਹ ਸਤਗੁਰ ਨਦਰ ਕਰੇ ਗੁਰਬਾਣੀ ਦਾ ਪਰਮਾਨ ਜੈਸਾ ਸਤਗੁਰ ਸੁਣੀਦਾ ਤੈਸੋ ਹੀ ਮੈਂ ਡੀਟ ਵਿਛੜਿਆ ਮੇਲੇ ਪ੍ਰਭ ਆ ਦਰਗੇ ਕਾ ਬਸੀਟ ਹਰ ਨਾਮੋਂ ਮੰਤਰ ਦਾ ਆਇੰਦਾ ਕੱਟੇ ਹਮੇ ਰੋਗ ਨਾਨਕ ਸਤਗੁਰੂ ਤੇਨਾ ਮਲਾਇਆ ਜਦ ਧੁਰੇ ਪਿਆ ਸੰਜੋ ਦੇਖੋ ਗੁਰੂ ਲੰਗਦੇ ਜੀ ਪਾਸ਼ਾ ਜੀ ਨੇ ਮਾਤਾ ਤ੍ਰਿਪਤਾ ਜੀ ਦੀ ਦੁੱਖ ਨੂੰ ਭਾਗ ਲਾਇਆ ਬਾਬਾ ਕਲਿਆਨਤਾ ਮਹਿਤਾ ਕਾਲੂ ਜੀ ਉਹਨੂੰ ਬਾਬਾ ਸਤਕਾਰ ਉਹ ਜਮੇ ਸਭ ਤੋਂ ਵੱਡਾ ਹੈ ਕਿ ਬਾਬੇ ਦਾ ਸਭ ਤੋਂ ਵੱਡਾ ਉੱਚਾ ਸ਼ਬਦ ਸਤਕਾਰ ਦਾ ਹੁੰਦਾ ਹੈ ਉਹਨਾਂ ਦੇ ਘਰ ਸਤਗੁਰੂ ਜੀ ਨੇ ਭਾਗ ਲਾਇਆ ਤੇ ਬੇਬੇ ਬੇਬੇ ਸ਼ਬਦ ਬੜਾ ਪਿਆਰਾ ਤੇ ਸਭ ਤੋਂ ਉੱਚਾ ਸ਼ਬਦ ਹੈ ਬੇਬੇ ਸ਼ਬਦ ਪਹਿਲੋਂ ਮਾਤਾ ਬੇਬੇ ਪਾਂ ਭੈਣ ਜੀ ਉਹ ਵੀ ਸ਼ਬਦ ਵਰਤਦੇ ਸੀ ਮਾਤਾ ਦਾ ਬੇਬੇ ਨਾਨਕੀ ਜੀ ਦੇ ਹਿੱਸੇ ਦੇ ਵਿੱਚ ਸਭ ਤੋਂ ਪਹਿਲਾ ਸ਼ਬਦ ਪਿਆਰਾ ਬੇਬੇ ਆਇਆ ਉਹਨਾਂ ਦੇ ਵੀਰ ਬੰਦੇ ਦਾ ਬੇਬੇ ਨਾਨਕੀ ਜ ਨੂੰ ਸੁਹਾਗ ਪਰਾਇਆ ਫਿਰ ਮਾਪਿਓ ਦੀ ਇੱਛਾ ਹੁੰਦੀ ਸਭ ਤੋਂ ਵੱਡੀ ਜਦੋਂ ਸੁਪੁੱਤਰ ਦਾ ਵਿਆਹ ਹੁੰਦਾ ਕੋ ਲਾਗਦੇ ਜੀ ਪਾਸ਼ਾ ਜੀ ਦਾ ਵਿਆਹ ਮੂਰ ਚੰਦ ਦੀ ਸੁਪੁੱਤਰੀ ਜੀ ਜੀ ਸੁਪੁੱਤਰੀ ਦਾ ਨਾਮ ਹੈ ਮਾਤਾ ਸਲਖਣੀ ਜੀ ਸਾਡੇ ਬੜੇ ਹੀ ਕੋਜ ਨੀਕ ਨੇ ਉਹਨਾਂ ਦੇ ਮਾਤਾ ਸਲਖਣੀ ਨੇ ਮਾਤਾ ਚੰਦੋ ਰਾਣੀ ਜੀ ਦੇ ਜਨਮ ਉੱਖ ਤੋਂ ਜਨਮ ਲਿਆ ਦੇਖੋ ਸਭ ਤੋਂ ਪਹਿਲਾਂ ਤਾਂ ਗੁਰਲਾਖ ਦੇ ਜੀ ਦੇ ਪਿਤਾ ਨੇ ਮਾਤਾ ਨੇ ਭੈਣ ਜੀ ਨੇ ਉਹਨਾਂ ਦੀ ਧਰਮ ਪਤਨੀ ਜਾਂ ਉਹਨਾਂ ਦੇ ਸਹੁਰਾ ਪਰਿਵਾਰ ਨੇ ਕਿੰਨਾ ਤਾਪ ਕੀਤਾ ਹੋਗਾ ਕਿੰਨੀ ਬੰਦਗੀ ਕੀਤੀ ਹੋਗੀ ਜਿਨ੍ਹਾਂ ਨੂੰ ਇੱਕ ਪਰਮੇਸ਼ਰ ਨੂੰ ਆਪਣਾ ਦਮਾਦ ਸਮਝ ਲੋ ਜਵਾਈ ਸਮਝ ਲੋ ਤੇ ਮਾਤਾ ਸਲਖਣੀ ਜੀ ਨੂੰ ਆਪਣਾ ਪਤੀ ਪਰਮੇਸ਼ਰ ਹੋਣ ਦਾ ਮਾਣ ਪ੍ਰਾਪਤ ਜੋੜਾ ਪਾਉਣਾਂ ਦਾ ਗਰਪੂਰਬ ਮਨਾਉਂਦੇ ਆ ਨਾ ਆਪਾਂ ਤਾਂ ਮਨਾ ਹੀ ਕੋਈ ਨਹੀਂ ਸਕਦੇ ਆਪਾਂ ਤਾਂ ਆਪਦੀਆਂ ਖੁਸ਼ੀਆਂ ਲੈਣੇ ਆ ਸਤਿਗੁਰੂ ਜੀ ਆਪਣੇ ਤੇ ਕਿਰਪਾ ਕਰਦੇ ਆ ਜਿੱਤਨੇ ਵੀ ਸੰਗਤਾਂ ਕੋਲ ਪੁਰਾਣਾ ਸ਼ਾਦੀ ਵੈਸੇ ਜਿੱਥੇ ਕੋਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠਾ ਹੈ ਕੋਈ ਗੁਲਾਮ ਦੇ ਪਾਸ਼ਾਹੀ ਦਾ ਹਰ ਤਰ੍ਹਾਂ ਦਾ ਇਹ ਖੁਸ਼ੀਆਂ ਦੇ ਸਮਾਗਮ ਮਨਾਉਂਦੇ ਹਨ ਗੁਰਦੁਆਰਾ ਪਾਸ਼ਾਹੀ ਦਸਵੀਂ ਸ਼ੌਣੀ ਨਿਆਂ ਸਿੰਘ ਪੁੱਡਾ ਦਾਲੋਇਕੇ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਇਹ ਗਰਪੂਰਬ ਵਿਆਹ ਸੰਗਤਾਂ ਦੇ ਪਿਆਰ ਸਦਕਾ ਗੁਰੂ ਦੀ ਕਿਰਪਾ ਦੇ ਨਾਲ ਇੱਥੇ ਜਿਤਨੀਆਂ ਵੀ ਸੰਗਤਾਂ ਆਉਂਦੀਆਂ ਨੇ ਬਿਨਾਂ ਵੇਖਰੇ ਤੋਂ ਹਰੇਕ ਤਰ੍ਹਾਂ ਦੀ ਹਰੇਕ ਧਰਮ ਨੂੰ ਮੰਨਣ ਵਾਲੀ ਸੰਗਤ ਆਉਂਦੀ ਧਰਮ ਇੱਕ ਹੈ ਸਾਡੀ ਆਪ ਆਪਣੀ ਮੰਨ ਦੀ ਸੋਚ ਵੱਖਰੀ ਹੋ ਸਕਦੀ ਹੈ ਪਰ ਧਰਮ ਪਰਮੇਸ਼ਰ ਦੇ ਨਾਮ ਦੇ ਉੱਤੇ ਚੱਲਦਾ ਹੈ ਜਿੰਨੀਆਂ ਕਿੰਨੇ ਦਿਨ ਉੱਤੇ ਕਿਹੜੇ ਦਿਨ ਬਣਾਏ ਸਾਰੀਆਂ ਵੀ ਜਿੰਨੀਆਂ ਸੰਗਤਾਂ ਨੇ ਜਦੋਂ ਹੁਣ ਦੇਖੋ ਜਿਹੜੀ ਹਲਵਾਈਆਂ ਦਾ ਕੰਮ ਹੈ ਉਸੇ ਕੱਲ ਤੋਂ ਸ਼ੁਰੂ ਕੀਤਾ ਹੋਇਆ ਨਾਸ ਮੰਦਰ ਪਰ ਰਹਿ ਜਾ ਸਕਦਾ ਹੈ ਨਾ ਸੰਗਤ ਇਹ ਤਾਂ ਜਿੰਨਾ ਕੋਈ ਗੁਰੂ ਦੀ ਕਿਰਪਾ ਹੁੰਦੀ ਹੈ ਹੁਣਾਂ ਹੀ ਵਿਆਹ ਦੀ ਖੁਸ਼ੀ ਦੇ ਵਿੱਚ ਕਈ ਪ੍ਰਕਾਰ ਦੀਆਂ ਮਠਾਈਆਂ ਬਣਾ ਰਹੇ ਆ ਇਹ ਜਿਹੜਾ ਸਮਾਗਮ ਹੈ ਇਹ ਸਾਡਾ 30 ਤਰੀਕ ਸ਼ਾਮ ਨੂੰ ਦਿਨ ਸ਼ਨੀਵਾਰ ਨੂੰ ਹੈ ਜਾ ਸਮਾਗਮ ਹੈ तकरीबन 5 ਵਜੇ ਅਸੀਂ ਸ਼ੁਰੂ ਕਰ ਦੇਣਾ ਇਸ ਦੇ ਵਿੱਚ ਸਹੀ ਪਾਠ ਰੱਖੇ ਨੇ ਉਹ ਵੀ ਭੋਗ ਦਾ ਸਮਾਂ ਸੇ ਨਿਸ਼ਚਿਤ ਹੈ ਸਾਡਾ ਇਹ ਸਾਰੀ ਸਮਾਪਤੀ 5 ਵਜੇ ਤੋਂ ਲੈ ਕੇ ਰਹਿ ਰਸ ਵੀ ਹੋਵੇਗੀ ਆਰਤੀ ਆਖਤਾ ਵੀ ਹੋਵੇਗਾ ਉਸ ਤੋਂ ਬਾਅਦ ਕੀਰਤਨ ਹੋਵੇਗਾ ਸਾਰੀ ਸਮਾਪਤੀ ਜਿਵੇਂ ਗੁਰੂ ਦਾ ਹੁਕਮ ਹੋਵੇਗਾ 10 ਵਜੇ ਰਾਤ ਨੂੰ ਜਨ ਸ਼ਨੀਵਾਰ 30 ਤਰੀਕ ਨੂੰ ਕੀਤੀ ਜਾਵੇ। ਸਦਾਸ ਵੱਲੋਂ ਬੇਨਤੀ ਹੈ ਸਮੁੱਚੀ ਸੰਗਤ ਨੂੰ ਕੋਟਪੂਰਾ ਵਿਖੇ ਸੰਗਤਾਂ ਨੂੰ ਸਾਰਿਆਂ ਨੇ ਮਨ ਭਾਵਨਾ ਕਰਕੇ ਸ਼ਰਧਾ ਭਾਵਨਾ ਦੇ ਨਾਲ ਗੁਰਨਾਗਦੇਵ ਜੀ ਦੇ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਹਾਜ਼ਰੀ ਭਰਨੀ ਇਹ ਵੀ ਨਹੀਂ ਹੱਥ ਜੋੜ ਕੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਤੇ ਮੈਂ ਇਹ ਵੀ ਬੇਨਤੀ ਕਰਾਂਗਾ ਜਿੰਨੇ ਵੀ ਸੇਵਾਦਾਰ ਨੇ ਤਨ ਮਨ ਤਨ ਕਰਕੇ ਸੇਵਾ ਕਰਦੇ ਨੇ ਦੇਖੋ ਲੰਗਰ ਬਣਾਉਣ ਦੀ ਵੀ ਸੇਵਾ ਸਭ ਤੋਂ ਵਰਤੋਂ ਦੀ ਸੇਵਾ ਆਪਾਂ ਦੇਖਦੇ ਹਾਂ ਲੰਗਰ ਲਾਉਨੇ ਆ ਅਜਿਹੇ ਸੇਵਾਦਾਰ ਨੇ ਉਹ ਬੜਾ ਅਤਿ ਸ਼ਾਹ ਦੇ ਨਾਵਾ ਸੇਵਾ ਕਰਦਨੇ ਇਸ ਸੰਸਥਾ ਤੇ ਵੀ ਸੰਗਤਾਂ ਵਿੱਚ ਸੇਵਾ ਕਰਦਿਆ ਨੇ ਇਹ ਸਾਰੀਆਂ ਸੰਗਤਾਂ ਬੇਨਤੀ ਕਿ ਵੱਦ ਵੱਦ ਪਹੁੰਚਣ ਦੀ ਕਿਰਪਾਲਤਾ ਕਰੋ ਵਲੋਖ ਅਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਇੱਕ ਗਿਆਨੀ ਬਲਵੀਰ ਸਿੰਘ ਜੀ ਨੇ ਮਕਸਰ ਨੇ ਪਰ ਇਹਨਾਂ ਨੇ ਇਸ ਸੰਸਥਾਨ ਤੇ ਵੀ ਬੜਾ ਲੰਮਾ ਸਮਾਂ ਸੇਵਾ ਕੀਤੀ ਉਹ ਕਰੋ ਸੇਵਾ ਕੀਤੀ ਸਿੰਘ ਸਹਿਬਾਨ ਜਥੇਦਾਰ ਬਾਬਾ ਸੰਤਾ ਸਿੰਘ ਜੀ ਇਦੋਂ ਬਤੌਰ ਪ੍ਰਵੰਦਕ ਸੀ ਇੱਥੇ ਉਦੋਂ ਇੱਥੇ ਸੇਵਾ ਕਰਦੇ ਇਹਨਾਂ ਦਾ ਕੀਰਤਨ ਹੈ ਜਿਹੜਾ ਰਸ ਪਿਨਾ ਕੀਰਤਨ ਹੈ ਅਸੀਂ ਰਾਗੀ ਦਾ ਉਹ ਦਰਜਾ ਦੇ ਲਿਆ ਕਿ ਜਿਹੜਾ ਰਾਗੀ ਦੁਨੀਆ ਦੀਆਂ ਸਟੋਰੀਆਂ ਨਾ ਸੁਣਾਵੇ ਲੋਕਾਂ ਦੀਆਂ ਸਟੋਰੀਆਂ ਦੇ ਮਗਰ ਨਾ ਜਾਵੇ ਸਗੋਂ ਗੁਰਬਾਣੀ ਦੀ ਉਹ ਰਾਤਨ ਗੁਰਬਾਣੀ ਦੇ ਅਸੇਮਤਾਕ ਨਰਮੋਲਕ ਕੀਰਤਨ ਕਰੇ ਉਹ ਰਾਗੀ ਇਹ ਗੁਣਸ ਜਾਏਗਾ ਜਿਹੜਾ ਭਾਈ ਬਲਬੀਰ ਸਿੰਘ ਜੀ ਜਿਹੜੇ ਮੁਕਸਰ ਸਾਹਿਬ ਤੋਂ ਆ ਰਹੇ ਨੇ ਅੱਗੇ ਵੀ ਇੱਥੇ ਆਰੀ ਭਰਦੇ ਨੇ ਉਹ ਕਰਨਗੇ ਦੂਸਰੀ ਹਾਜ਼ਰੀ ਹੈ ਭਾਈ ਦਲਜੋਤ ਸਿੰਘ ਜੀ ਜਿਹੜੇ ਇੱਥੇ ਸਾਡੇ ਤੇ ਯੂਰੀ ਲੱਗੀ ਨੇ ਉਹ ਹਰ ਰੋਜ਼ ਸੋ ਅਸਾਮ ਤਹਿ ਰਾਤ ਦੀ ਸੰਧਿਆ ਵੇਲੇ ਆarti ਆਤਾ ਵੀ ਕਰਦੇ ਨੇ ਤੇ ਸਵੇਰੇ ਆਸਾ ਦੀ ਵਾਰ ਦਾ ਸ਼ਬਦ ਕੀਰਤਨ ਵੀ ਕਰਦੇ ਨੇ ਜਦੋਂ ਕੋਈ ਸਮਾਗਮ ਹੁੰਦਾ ਹੈ ਉਦੋਂ ਵੀ ਉਹ ਸਮਾਗਮ ਭਾਈ ਦਲਜੋਤ ਸਿੰਘ ਦਾ ਜਥਾ ਇੱਥੇ ਕਰਦਾ ਹੈ ਉਹ ਵੀ ਹਾਜ਼ਰੀ ਭਰਨਗੇ ਸਮੇਂ ਸਮੇਂ ਮਤਲਬ ਹੋਰ ਵੀ ਕੋਈ ਜਿਸ ਤਰ੍ਹਾਂ ਸਮਾ ਹੋਵੇਗਾ ਇੱਥੇ ਕੋਈ ਵੀ ਆ ਕੇ ਧਾਰਮਿਕ ਸਟੇਜ ਦੇ ਉੱਤੇ ਧਾਰਮਿਕ ਬੋਲ ਸਕਦਾ ਹੈ ਇਸੇ ਨੂੰ ਵੀ ਮਨਾ ਨਹੀਂ ਹੈ ਸਾਰਿਆਂ ਨੂੰ ਬੇਨਤੀ ਕਿ ਬਹੁਤ ਬਵਾਦਾ ਹੋਏ ਇਸ ਸਾਰਿਆਂ ਅਸੀਂ ਭਾਵੇਂ ਸੰਗਤ ਰੂਪ ਦੇ ਵਿੱਚ ਸਾਰੇ ਪਹੁੰਚਦੇ ਆ ਤੇ ਸੰਗਤ ਰੂਪ ਦੇ ਵਿੱਚ ਸਭ ਦਾ ਹਿੱਸਾ ਸਤਕਾਰ ਕਰਦੇ ਆ ਸਾਰੀਆਂ ਸੰਸਾਂ ਜੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਾ ਚਾਹੁੰਦੇ ਆ ਆਪਾਂ ਸਾਰੇ ਜਿਹੜੇ ਇੱਥੇ ਹੁਣ ਹਾਜ਼ਰ ਆਣ ਵਡ ਭਾਗੇ ਹੋਵਾਂਗੇ ਕਿ ਜੇ ਸਾਡੀ 30 ਅਗਸਤ ਵਾਲੇ ਦਿਨ ਸ਼ਾਮ ਨੂੰ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਾਤਾ ਸਲੱਖਣੀ ਜੀ ਦਾ ਵਿਆਹ ਪ੍ਰੋਗਰਾਮ ਗੁਰਦੁਆਰਾ ਸਾਹਿਬ ਵਿੱਚ ਕੋਡੂਪੁਰੇ ਵਿਖੇ ਚੌਣੀ ਨੇਂਗਾ ਸਿੰਘ ਵਾਲੀ ਮਨਾਇਆ ਜਾ ਰਿਹਾ ਮੈਂ ਤੁਹਾਡੇ ਰਾਂ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਦੂਰ ਦੂਰ ਤੱਕ ਨਾਨਕਲੇਵਾ ਨਾਮਲੇਵਾ ਜੋ ਵੀ ਸੰਗਤ ਆ ਸਾਰਿਆਂ ਨੂੰ ਅਪੀਲ ਕਰਦਾ ਇਸ ਸੁਭਾਗੀ ਘੜੀ ਦੇ ਵਿੱਚ ਆ ਕੇ ਭਾਗਾਂ ਵਾਲੇ ਬਣੋ ਬਾਬਾ ਜੀ ਜਸਵੰਤ ਕੁਲਵੰਤ ਸਿੰਘ ਜੀ ਇਹ ਇਹਨਾਂ ਦੀ ਰਹਿਨਮਾਈ ਹੇਠ ਮੇਰੇ ਸਹਿਮਤਾ ਮੁਤਾਬਕ 6ਵਾਂ ਵਿਆਹਪੁਰਬ ਹੋਊਗਾ ਆਪਾਂ ਸਾਰੇ ਉਹ ਦਿਨ ਇਕੱਠੇ ਹੋਈਗੇ ਤੇ ਗੁਰੂ ਦਾ ਨਾਮ ਲੈ ਕੇ ਗੁਰੂ ਨਾਨਕ ਦੇਵ ਜੀ ਜੋ ਕਾਲ ਯੁਗ ਦੇ અવਤਾਰ ਬਣੇ ਆ ਉਹਨਾਂ ਨੇ ਜਾ ਕੇ ਲੋੜਵੰਦ ਇਨਸਾਨਾਂ ਦੇ ਜੀਵਨ ਦੇ ਵਿੱਚ ਜੋ ਤਰਟੀਆਂ ਸੀ ਦੂਰ ਕਰਨ ਦੀ ਸਮੇਂ-ਸਮੇਂ ਤੇ ਕੋਸ਼ਿਸ਼ ਕੀਤੀ ਤੇ ਸਾਰੀ ਦੁਨੀਆ ਦਾ ਜਿੱਥੇ ਤੱਕ ਉਹ ਜਾ ਸਕਦੇ ਸੀ ਪ੍ਰਵਾਨ ਕੀਤਾ ਅਸੀਂ ਕਰਮਾ ਵਾਲੇ ਆ ਕਿ ਇੱਥੇ ਉਹਨਾਂ ਦਾ ਇਹ ਪ੍ਰੋਗਰਾਮ ਬਣਾਇਆ ਜਾ ਰਿਹਾ ਮੈਂ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਬੇਨਤੀ ਕਰਦਾ ਕਿ ਸਾਰੇ 30 ਅਗਸਤ ਨੂੰ ਜੋ ਪ੍ਰੋਗਰਾਮ ਬਾਬਾ ਜੀ ਨੇ ਦੱਸਿਆ ਉਹਦੇ ਮੁਤਾਬਕ ਸਾਰੇ ਵੱਧ ਚੜਕੇ ਇੱਥੇ ਆਈਏ ਤੇ ਭਾਗਾਂ ਭਰੇ ਬਹੁਤ ਬਹੁਤ ਧੰਨਵਾਦ ਆச்சா ਵਾਹਿਗੁਰੂ ਜੀ ਕੀ ਫਤਿਹ ਮੈਂ ਕੋਟਕੂੜਾ ਇਲਾਕਾ ਨਿਵਾਸੀ ਪੂਰ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰੂੰਗਾ ਕਿ ਆਪਾਂ ਜਿਸ ਤਰ੍ਹਾਂ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਮਨਾਉਂਦੇ ਆ ਸੁਣਦੇ ਆ ਵੀ ਖੁਸ਼ੀਆਂ ਵਧਾਈਏ ਤਾਂ ਜਦੋਂ ਵੰਡਦੇ ਆ ਤਾਂ ਵੱਧ ਜਾਂਦੀਆਂ ਨੇ ਸੋ ਇਹ ਖੁਸ਼ੀਆਂ ਬਾਬਾ ਦੀਪ ਸਿੰਘ ਚੈਰੀਟੇਬਲ ਸੇਵਾ ਸੁਸਾਇਟੀ ਅਤੇ ਬਾਬਾ ਕੁਲਵੰਤ ਸਿੰਘ ਜੀ ਇਹਨਾਂ ਦੀ ਦਿਸ਼ਾ ਨਿਰਦੇਸ਼ ਹੈ ਜਿਹੜੀਆਂ ਖੁਸ਼ੀਆਂ ਵੰਡਣ ਜਾ ਰਹੇ ਆ ਸੋ ਗੁਰਨਾਨਕ ਸਾਹਿਬ ਦਾ ਵਿਆਹ ਆਓ ਆਪਾਂ ਸਾਰੇ ਰਲ ਮਿਲ ਕੇ ਇਸ ਖੁਸ਼ੀਆਂ ਦੇ ਵਿੱਚ ਸਾਝ ਸ਼ਾਮਲ ਹੋਈਏ ਆਪਣੇ ਬੱਚਿਆਂ ਨੂੰ ਦਿਖਾਈਏ ਕਿ ਇਹ ਇਤਿਹਾਸਕ ਦਿਨ ਸਾਡੇ ਬੱਚਿਆਂ ਲਈ ਕਿੰਨਾ ਵੱਡਾ ਹੈ ਕਿਉਂਕਿ ਹਰ ਇੱਕ ਮਾਪੇ ਹਰ ਇੱਕ ਪਰਿਵਾਰੇ ਚਾਹੁੰਦਾ ਵੀ ਸਾਡੇ ਘਰਾਂ ਦੇ ਵਿੱਚ ਵੀ ਇਦਾਂ ਖੁਸ਼ੀਆਂ ਆਉਣ ਸੋ ਵਿਆਹ ਪੁਰਬ ਗੁਰੂ ਸਾਹਿਬ ਦਾ ਮਨਾਉਣਾ ਸਾਡੇ ਲਈ ਵੱਡ ਭਾਗੇ ਹੋਵਾਂਗੇ ਜੇ ਕਰੇ ਸੀ ਇਦਾਂ ਦੇ ਦਿਨ ਮਨਾ ਰਹੇ ਆ ਸੋ 30 ਅਗਸਤ ਦਿਨ ਸ਼ਨੀਵਾਰ ਠੀਕ ਸ਼ਾਮ ਨੂੰ 5 ਵਜੇ ਤੋਂ ਗੁਰੂ ਸਾਹਿਬ ਦੇ ਅਸ਼ੀਰਵਾਦ ਤੱਕ ਇਹ ਜਿਹੜੇ ਸਮਾਗਮ ਚੱਲਣਗੇ ਸੋ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ ਜਰੂਰ ਇਸ ਵਿਆਹਪੁਰਬ ਸਮਾਗਮ ਦੇ ਵਿੱਚ ਸ਼ਮੂਲੀਅਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ